ਮਹਾਂਪੁਰਸ਼ਾਂ ਨੇ ਹੁਕਮ ਕੀਤਾ ਹੈ। ਇੱਥੇ ਪ੍ਰਬੰਧ ਦੇ ਵਿੱਚ ਵੀ ਕਾਫੀ ਚੰਗੇ ਢੰਗ ਨਾਲ ਪ੍ਰਬੰਧ ਕੀਤਾ ਗਿਆ, ਪਰ ਫਿਰ ਵੀ ਕੋਈ ਨਾ ਕੋਈ ਕੋਈ ਨਾ ਕੋਈ ਘਾਟ ਰਹਿ ਜਾਂਦੀ ਹੈ। ਬਾਰਿਸ਼ ਦੇ ਕਾਰਨ ਨਹੀਂ ਸਮਾਂ ਬਣਿਆ, ਆਪ ਜੀ ਦੇ ਨਹੀਂ ਦਰਸ਼ਨ ਹੋਏ। ਚਲੋ ਇਹ ਕਹਿ ਲਓ ਵੀ ਆਪਣੇ ਭਾਗਾਂ 'ਚ ਹੀ ਨਹੀਂ ਸੀ। ਬਿਨਾਂ ਕਰਮਾਂ ਤੋਂ ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਪ੍ਰਭ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਧਰੀਜੈ ਜੀਉ।
ਧਰੀਜੈ ਜੀਉ।
ਜਿਵੇਂ ਜਿਵੇਂ ਉਹਦਾ ਪਰਮੇਸ਼ਰ ਦਾ ਹੁਕਮ ਹੋਣਾ ਹੈ, ਉਵੇਂ ਉਵੇਂ ਹੀ ਇਹ ਸਾਰਾ ਸਿਸਟਮ ਉਲੀਕਿਆ ਜਾਂਦਾ ਹੈ। ਅਸੀਂ ਆਏ ਹਾਂ ਹੁਣ ਕੇਵਲ ਤਕਰੀਬਨ ਸਰਹੰਦ ਤੋਂ ਹੀ ਗੁਰੂ ਦੇ ਲੰਗਰ ਆਰੰਭ ਹੋਏ ਹੋਏ ਨੇ। ਸਰਹੰਦ ਤੋਂ ਜਿਹੜੀ ਸੰਗਤ ਅਨੰਦਪੁਰ ਸਾਹਿਬ ਨੂੰ ਜਾਣ ਵਾਲੇ ਨੇ, ਵੀਰ ਮੇਰੇ, ਮੇਰੀਆਂ ਭੈਣਾਂ ਸੰਗਤ ਦੇ ਰੂਪ ਦੇ ਵਿੱਚ ਜਾਂਦੀਆਂ ਨੇ। ਟਰਾਲੀਆਂ ਭਰ ਕੇ, ਨੌਜਵਾਨਾਂ ਦੇ ਵਿੱਚ ਇੰਨਾ ਸਪਰਿਟ ਭਰਿਆ ਹੋਇਆ ਮੋਟਰਸਾਈਕਲਾਂ ਤੇ, ਉਹ ਕੋਈ ਨੀਲੇ ਤੇ ਕੋਈ ਕੇਸਰੀ ਝੰਡੇ ਲਾ ਕੇ ਇਜ਼ਹਾਰ ਕਰਦੇ ਨੇ ਪਿਆਰ ਦਾ, ਬਈ ਆਪਾਂ ਅਨੰਦਪੁਰ ਸਾਹਿਬ ਨੂੰ ਜਾਣਾ ਹੈ। ਇਕੱਠੇ ਹੋ ਕੇ ਟਰੱਕਾਂ ਦੇ ਵਿੱਚ, ਟਰਾਲੀਆਂ ਦੇ ਵਿੱਚ, ਮੋਟਰਸਾਈਕਲਾਂ ਤੇ ਨੌਜਵਾਨ, ਜਗ੍ਹਾ ਨਹੀਂ ਹੈ ਰੋਡ ਦੇ ਉੱਤੇ, ਕਾਫੀ ਟ੍ਰੈਫਿਕ ਹੋਣ ਕਰਕੇ ਥਾਂ ਥਾਂ ਤੇ ਉਹਨਾਂ ਦੇ ਪ੍ਰਬੰਧ ਕੀਤੇ ਨੇ ਸੰਗਤਾਂ ਨੇ। ਅਨੰਦਪੁਰ ਸਾਹਿਬ ਨੂੰ ਜਾਣ ਵਾਲੀਆਂ ਸੰਗਤਾਂ ਵਾਸਤੇ ਲੰਗਰ ਲਾਏ। ਸਾਰੀ ਸੰਗਤ ਲੰਗਰ ਲਾਉਂਦੀ ਹੈ, ਪਰ ਉਹਦੀ ਇਬਾਦਤ ਹੈ ਲੰਗਰ ਲਾ ਦੇਣੇ, ਅਖੰਡ ਪਾਠ ਕਰਾ ਦੇਣੇ, ਇਹ ਕੋਈ ਸੌਖਾ ਨਹੀਂ ਹੁੰਦਾ ਕੰਮ। ਕਿਸੇ ਨੂੰ ਪ੍ਰੇਰ ਦੇਣਾ, ਕਿਸੇ ਨੂੰ ਪ੍ਰੇਰ ਕੇ ਸਿੱਧੇ ਰਸਤੇ ਪਾ ਦੇਣਾ, ਉਸ ਮਾਰਗ ਦੇ ਉੱਤੇ ਤੋਰ ਦੇਣਾ। ਸਾਧ ਸੰਗਤ ਜੀ, ਸੱਚ ਦੇ ਰਾਹ ਦੇ ਉੱਤੇ ਤੋਰ ਦੇਣਾ, ਝੂਠ ਦੇ ਰਾਹ ਤੇ ਤੇ ਦੁਨੀਆ ਚੱਲਦੀ ਹੈ। ਗਲਤ ਕੰਮਾਂ 'ਚ ਦੁਨੀਆ ਪਈ ਹੈ, ਝੂਠ ਦੇ ਪਸਾਰੇ ਨੇ ਲੋਕ, ਕੋਈ ਸ਼ਰਾਬਾਂ ਪੀਂਦੇ ਨੇ, ਕੋਈ ਮਾਂਸ ਖਾਂਦੇ ਨੇ, ਕੋਈ ਕੁਛ ਹੁੰਦਾ ਹੈ, ਪਰ ਗੁਰੂ ਦੀ ਮੱਤ ਉੱਤੇ ਚੱਲਣ ਵਾਲੇ ਤੇ ਕੋਈ ਵਿਰਲੇ ਵਿਰਲੇ ਹੁੰਦੇ ਨੇ। ਮੈਂ ਬੇਨਤੀ ਕਰਾਂਗਾ ਭੈਣੋ, ਜਿੱਥੇ ਜਗ੍ਹਾ ਮਿਲਦੀ ਹੈ ਬਹਿ ਜਾਓ, ਪਿੱਛੇ ਤੱਕ ਜਗ੍ਹਾ ਵਿਛਾਈ ਵੀ ਨਹੀਂ ਹੋਈ। ਇਹ ਮਿੱਟੀ ਮਤ ਸਮਝ ਲੈਣਾ, ਇਹ ਤੇ ਸੰਗਤਾਂ ਦੀ ਚਰਨ ਧੂੜ ਹੈ। ਇਹ ਤੇ ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿੰਨਾ ਕੈ ਪਾਸ, ਧੂੜ ਤਿਨਾ ਕੀ ਜੇ ਮਿਲੈ ਜੀ, ਕਹੋ ਨਾਨਕ ਕੀ ਅਰਦਾਸ। ਇਹ ਤੇ ਸੰਗਤਾਂ ਦੀ ਧੂੜ ਹੈ। ਸੰਗਤਾਂ ਦੇ ਜੋੜੇ ਕਿਉਂ ਝਾੜੀ ਦੇ ਨੇ? ਸੰਗਤਾਂ ਦੇ ਜੋੜੇ ਝਾੜਨ ਦੇ ਨਾਲ ਸੰਗਤਾਂ ਦੀ ਚਰਨ ਧੂੜ ਸਾਡੇ ਹੱਥਾਂ ਨਾਲ ਲੱਗ ਜਾਂਦੀ ਤੇ ਸਾਡੇ ਹੱਥ ਪਵਿੱਤਰ ਹੋ ਜਾਂਦੇ।
ਆਪਾਂ ਸੇਵਾ ਕੀਤੀ ਹੈ, ਹੱਥ ਪਵਿੱਤਰ ਹੋਏ ਨੇ, ਚੱਲ ਕੇ ਆਏ ਆ ਤੇ ਸਾਡੇ ਪੈਰ ਪਵਿੱਤਰ ਹੋਏ ਨੇ। ਤੇ ਹੁਣ ਆਪਾਂ ਬਹਿ ਕੇ ਸੁਣਨਾ ਹੈ, ਸਾਡੇ ਮਨ ਨੂੰ ਵੀ ਪਵਿੱਤਰ ਕਰਨਾ ਹੈ। ਅੱਖਾਂ ਨਾਲ ਮਹਾਰਾਜ ਦੇ ਦਰਸ਼ਨ ਕਰੋ, ਜੀਭ ਨਾਲ ਬੋਲੋ, ਮਨ ਸ਼ੁੱਧ ਹੋ ਜਾਂਦਾ ਹੈ। ਗੁਰਮੁਖੋ, ਇਹ ਨਾ ਹੋਵੇ ਵੀ ਆਪਾਂ ਕੱਲਾ ਕੇਵਲ ਸਰੀਰ ਕਰਕੇ ਬਹਿ ਗਏ ਆ ਕਿ ਕੱਲਾ ਸਰੀਰ ਹੀ ਹੈ, ਮਨ ਸਾਡਾ ਹਾਜ਼ਰ ਨਹੀਂ। ਨਹੀਂ, ਇਸ ਸਮੇਂ ਤੋਂ ਆਪਾਂ ਲਾਹੇ ਲਈਏ, ਸਮੇਂ ਤੋਂ ਲਾਹਾ ਪ੍ਰਾਪਤ ਕਰੀਏ। ਜਿਹੜਾ ਬੰਦਾ ਇਸ ਸਮੇਂ ਤੋਂ ਲਾਹਾ, ਕੇਵਲ ਆਪਾਂ ਲੰਗਰ ਛਕਿਆ ਤੇ ਘਰ ਨੂੰ ਦੌੜ ਗਏ, ਗੇੜਾ ਦਿੱਤਾ ਤੇ ਫਿਰ ਆ ਗਏ, ਨਹੀਂ। ਅਸਲੀ ਭਗਤੀ ਹੈ, ਸਤਿਗੁਰ ਕਹਿੰਦੇ ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਇਹ ਪ੍ਰਧਾਨਤਾ ਤੇ ਦਿੱਤੀ ਹੈ, ਪਰ ਇਹਨੂੰ ਜਪਦੇ ਗੁਰਮੁਖ ਨੇ।
ਕੀਰਤਨ ਪ੍ਰਧਾਨਾ। ਲਾਏ ਧਿਆਨਾ।
ਗੁਰਮੁਖ ਕੌਣ ਹੁੰਦਾ ਹੈ? ਜਿਹੜਾ ਗੁਰੂ ਦੀ ਮੱਤ ਦੇ ਉੱਤੇ ਚੱਲਦਾ ਹੈ, ਜਿਹੜਾ ਗੁਰੂ ਦੀ ਮੱਤ ਦੇ ਉੱਤੇ ਪਹਿਰਾ ਦਿੰਦਾ ਹੈ, ਜਿਹੜਾ ਗੁਰੂ ਦੇ ਦੱਸੇ ਮਾਰਗ ਦੇ ਉੱਤੇ ਚੱਲਦਾ ਹੈ। ਗੁਰੂ ਦੇ ਦੱਸੇ ਮਾਰਗ ਦੇ ਉੱਤੇ ਆਪਾਂ ਨੂੰ ਉਹਨਾਂ ਦੇ ਜੀਵਨ ਦੀ ਜਾਂਚ ਸਿੱਖ ਲੈਂਦੇ ਆ ਵੀ ਇਦਾਂ ਉਹਨਾਂ ਨੇ ਕੀਤਾ, ਇਦਾਂ ਮੈਂ ਚੱਲਣਾ ਹੈ, ਇਦਾਂ ਸਤਿਗੁਰ ਨੇ ਚਲਾਇਆ, ਇਦਾਂ ਮਹਾਰਾਜ ਨੇ ਹੁਕਮ ਕੀਤਾ ਤੇ ਇਦਾਂ ਮੈਂ ਚੱਲਣਾ ਹੈ। ਉਹਨਾਂ ਦੇ ਚਰਨਾਂ ਵਿੱਚ ਬਹਿ ਕੇ ਗੁਰਮੁਖੋ, ਉਹਨਾਂ ਦੇ ਹਿਰਦੇ ਦੇ ਹਿਰਦੇ ਰੂਪੀ ਗ੍ਰੰਥ ਸਾਹਿਬ ਦੇ ਵਿੱਚੋਂ ਬਾਣੀ ਸੁਣ ਕੇ ਆਪਾਂ ਆਪਣੇ ਹਿਰਦੇ ਨੂੰ ਪਵਿੱਤਰ ਕਰਨਾ ਹੈ। ਗੁਰਮੁਖੋ, ਜਿਹੜਾ ਬੰਦਾ ਬਾਣੀ ਸੁਣ ਲੈਂਦਾ ਹੈ, ਜਿਹੜਾ ਬੰਦਾ ਕੀਰਤਨ ਸੁਣ ਲੈਂਦਾ ਹੈ, ਉਹਦਾ ਰੰਗ ਭਾਵੇਂ ਕਾਲਾ ਹੀ ਹੋਵੇ, ਉਹਦੀ ਰੂਹ, ਸਰੀਰ, ਉਹਦਾ ਰੰਗ ਰੂਪ ਭਾਵੇਂ ਕਾਲਾ ਹੋਵੇ, ਉਹਦੇ ਅੰਦਰਲੇ ਵਿਚਾਰ ਜਦੋਂ ਸੁਣਾਂਗੇ, ਜੀ ਕਰਦਾ ਵੀ ਘੰਟਾ ਬਹਿ ਕੇ ਇਹਦੇ ਨਾਲ ਵਿਚਾਰ ਕੀਤੀ ਜਾਵੇ। ਬੇਨਤੀ ਹੈ ਭੈਣੋ, ਚੁੱਪ ਦਾ ਦਾਨ ਬਖਸ਼ੋ, ਚੁੱਪ ਦਾ ਦਾਨ ਬਖਸ਼ੋ ਮੇਰੀਓ ਭੈਣੋ, ਬੇਨਤੀ ਹੈ। ਜੀ ਕਰਦਾ ਵੀ ਇਹਦੇ ਨਾਲ ਆਪਾਂ ਵਿਚਾਰ ਕਰੀਏ, ਕੋਈ ਗੁਰੂ ਦੀ ਮੱਤ ਉੱਤੇ ਚੱਲਣ ਵਾਲਾ ਕੋਈ ਕੋਈ ਜਨ ਹਰ ਸਿਉ ਦੇਵੇ ਜੋਰ, ਕੋਈ ਜੋੜਨ ਵਾਲਾ ਹੋਵੇ। ਰੰਗ ਭਾਵੇਂ ਕੋਇਲ ਦਾ ਕਾਲਾ ਹੀ ਹੈ, ਪਰ ਬਾਬਾ ਫਰੀਦ ਜੀ ਪੁੱਛਦੇ ਨੇ, ਕਹਿੰਦੇ ਕੋਇਲੇ ਇੰਨੀ ਕਾਲੀ ਕਿਉਂ ਹੋ ਗਈ ਹੈ, ਇੰਨਾ ਰੰਗ ਤੇਰਾ ਕਾਲਾ ਕਿਉਂ ਹੋ ਗਿਆ? ਬਾਬਾ ਫਰੀਦ ਜੀ ਪੁੱਛਦੇ ਨੇ ਕੋਇਲ ਨੂੰ, ਕਹਿੰਦੇ ਕੋਇਲੇ ਇੰਨਾ ਕਾਲਾ ਰੰਗ ਕਿਉਂ ਹੋਇਆ?
ਆਪਣੀ ਇਬਾਦਤ ਬਾਬਾ ਫਰੀਦ ਜੀ ਪੁੱਛਦੇ ਨੇ, ਕਾਲੀ ਕੋਇਲ ਤੂ ਕਿਤ ਗੁਨ ਕਾਲੀ, ਇੰਨੀ ਕਾਲੀ ਕਿਉਂ ਹੋ ਗਈ? ਅੱਗੋਂ ਫਿਰ ਕੋਇਲ ਜਵਾਬ ਦਿੰਦੀ ਹੈ, ਐ ਫਰੀਦਾ, ਆਪਣੇ ਪ੍ਰੀਤਮ ਕੇ ਹਉ ਬਿਰਹਿ ਜਾਲੀ।
ਬਿਰਹੋਂ ਜਾਲੀ।
ਐ ਫਰੀਦਾ, ਮੈਂ ਆਪਣੇ ਮਾਲਕ ਨੂੰ ਬਹੁਤ ਪਿਆਰ ਕੀਤਾ। ਸਾਚ ਕਹੂੰ ਸੁਣ ਲੇਹੋ ਸਭੈ, ਜਿਨ ਪ੍ਰੇਮ ਕੀਓ
ਤਿਨ ਹੀ ਪ੍ਰਭ ਪਾਇਓ।
ਮੈਂ ਆਪਣੇ ਪ੍ਰੀਤਮ ਨੂੰ ਪਿਆਰ ਕੀਤਾ ਹੈ, ਆਪਣੇ ਮਾਲਕ ਨੂੰ ਮੈਂ ਸਾਹ ਸਾਹ ਨਾਲ ਨਾਲ ਯਾਦ ਕੀਤਾ ਹੈ। ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲੱਗੇ ਤਨ ਧਾਏ, ਵੈਦ ਨ ਪੋਲੇ ਦਾਰੂ ਲਾਏ।
ਦਾਰੂ ਲਾਏ।
ਐ ਫਰੀਦਾ, ਮੈਂ ਆਪਣੇ ਪ੍ਰੀਤਮ ਤੋਂ, ਮੈਂ ਆਪਣੇ ਮਾਲਕ ਤੋਂ ਵਿਛੜ ਗਈ ਆਂ, ਮੇਰਾ ਵਿਛੋੜਾ ਪਿਆ ਹੈ। ਉਹਦਾ ਵਿਛੋੜਾ ਮੇਰੇ ਤੋਂ ਝੱਲਿਆ ਨਹੀਂ ਗਿਆ, ਉਹਦੇ ਵਿਛੋੜੇ ਦੇ ਕਾਰਨ ਮੈਂ ਕਾਲੀ ਹੋ ਗਈ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਐ ਫਰੀਦਾ, ਜੇ ਤੂੰ ਮੈਨੂੰ ਪੁੱਛਿਆ ਹੀ ਹੈ ਨਾ, ਤਾਂ ਫਿਰ ਆ ਜਾ, ਸੁਣ ਲੈ ਹੁਣ। ਉਹ ਤਾਈਓ ਹੋ ਗਈਆਂ ਫਰੀਦਾ ਵੇ ਮੈਂ ਕਾਲੀ, ਉਹ ਵਿਰਹੋਂ ਨੇ ਫੂਕ ਛੁੱਟੇ ਹੋ ਗਈਆਂ ਫਰੀਦਾ ਵੇ ਮੈਂ ਕਾਲੀ, ਵਿਰਹੋਂ ਨੇ ਫੂਕ ਛੁੱਟੇ।
ਸੁੱਟਿਆ, ਤਾਈਓ ਹੋ ਗਈ ਆ ਫਰੀਦਾ ਵੇ ਮੈਂ ਕਾਲੀ, ਬਿਰਹੋਂ ਨੇ ਫੂਕ ਸੁੱਟਿਆ।
ਇਹ ਗੱਲ ਸੁਣ ਬਾਬਾ ਫਰੀਦ ਨੂੰ ਕੋਇਲ ਕਹਿੰਦੀ ਹੈ, ਮੈਂ ਆਪਣੇ ਪ੍ਰੀਤਮ ਨੂੰ ਬਹੁਤ ਪਿਆਰ ਕੀਤਾ ਹੈ। ਗੁਰਮੁਖੋ, ਜਿਹੜਾ ਬੰਦਾ ਆਪਣੇ ਪ੍ਰੀਤਮ ਨੂੰ, ਆਪਣੇ ਮਾਲਕ ਨੂੰ ਪਿਆਰ ਕਰਦਾ ਹੈ, ਇਜ਼ਹਾਰ ਕਰਦਾ ਨਾ, ਚੇਤਾ ਰੱਖਿਓ, ਮੇਨ ਜਿਹੜੀ ਖੇਡ ਹੈ। ਮੈਂ ਫਿਰ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਕਰਾਂ।